ਮਾਨ ਸਾਹਿਬ, ਜਿਹੜੀ ਸਰ ਫਿਲਮ ਆਈ ਹੈ ਅੱਜ, ਕੀ ਕਹਾਣੀ ਹੈ, ਕਿਸ ਤਰ੍ਹਾਂ ਦਾ ਜਿਹੜੀ ਫਿਲਮ ਆਪਾਂ ਦਰਸ਼ਕਾਂ ਨੂੰ ਦਿਖਾਉਣ ਜਾ ਰਹੇ ਹਾਂ?
ਤੁਸੀਂ ਵੀ ਦੇਖ ਲਓ।
ਸਰ, ਦੇਖਾਂਗੇ ਤੁਹਾਡੇ ਨਾਲ।
ਅਸੀਂ ਤੁਹਾਡੇ ਨਾਲ ਹੀ ਹਾਂ ਮਾਨ ਸਾਹਿਬ।
ਹਾਂਜੀ ਹਾਂ।
ਨਹੀਂ, ਸਾਨੂੰ ਤਾਂ ਇਹਨਾਂ ਨੇ ਦਸ ਕੁ ਮਿੰਟ ਬਿਠ- ਬਿ- ਬਿਠਾਉਣਾ, ਫਿਰ ਇਹਨਾਂ ਨੇ ਇੱਥੋਂ ਅੱਗੇ ਲੈ ਜਾਣਾ।
ਅੱਛਾ ਜੀ।
ਮੈਨੂੰ ਲੱਗਦਾ ਤੁਸੀਂ ਵੇਖੋਗੇ। ਅਸਲ 'ਚ ਜਿਹੜਾ ਆਡੀਅੰਸ ਤੇ ਥੀਏਟਰ ਦਾ ਇੱਕ ਜਿਹੜਾ ਨਾਤਾ ਹੈ ਨਾ, ਉਹ ਬੜਾ ਅਲੱਗ ਤਰ੍ਹਾਂ ਦਾ ਸਿਸਟਮ ਹੈ। ਜਦੋਂ ਅ, ਸਾਡੇ ਖਾਸ ਕਰਕੇ ਰੀਜਨ 'ਚ ਕੁਛ ਇੱਕ ਫਿਲਮਾਂ ਅੱਛਾ ਪ੍ਰਦਰਸ਼ਨ ਨਹੀਂ ਕਰ ਪਾਉਂਦੀਆਂ, ਫਿਰ ਸਾਰਾ ਜਿਹੜਾ ਆਉਣ ਵਾਲੇ ਹੁੰਦੇ ਇੱਕ ਵਾਰੀ ਰੁਕ ਜਾਂਦੇ ਆ। ਅ, ਜੇ ਤਾਂ ਇੱਕ ਦੋ ਫਿਲਮਾਂ ਪਹਿਲਾਂ ਵੱਡਾ ਕੰਮ ਕਰ ਜਾਣ, ਫਿਰ ਜਿਹੜੀ ਤੀਜੀ ਆਉਂਦੀ ਹੈ ਉਹ- ਉਹਨੂੰ ਪਹਿਲੇ ਦਿਨ ਹੀ ਫਿਰ ਲਾ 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 ਹੋ ਜਾਂਦੀ ਹੈ। ਫਿਰ ਜੰਗ ਦਾ ਜਿਹੜਾ ਦੌਰ ਤਾਜ਼ਾ ਤਾਜ਼ਾ ਖਤਮ ਹੋਇਆ, ਉਹ ਹਰ ਵਪਾਰੀ ਸਲੋ ਸੀ ਉਹਦੇ ਕਰਕੇ। ਪਰ ਆਪਾਂ ਸਾਰੇ ਭਾਗਾਂ ਵਾਲੇ ਹਾਂ ਵੀ ਆਪਣੀ ਫਿਲਮ ਨੂੰ ਹੁੰਗਾਰਾ ਤੇ ਹੁਲਾਰਾ ਮਿਲ ਰਿਹਾ। ਔਰ ਜਿਹੜੀ ਸਭ ਤੋਂ ਵਧੀਆ ਗੱਲ ਇਹ ਹੈ ਵੀ ਦੇਖਣ ਵਾਲੇ ਖੁਸ਼ ਬਹੁਤ ਹੈ। ਜਦੋਂ ਤੁਸੀਂ ਅ, ਆਪਣੇ ਕੈਮਰੇ ਲੈ ਕੇ ਜਾਂਦੇ ਹੋ ਸਿਨੇਮਾ ਹਾਲ ਦੇ ਬਾਹਰ, ਆਮ ਤੌਰ ਤੇ ਜਿਹੜੀ ਪੀ ਆਰ ਟੀਮ ਹੁੰਦੀ ਹੈ ਬਹੁਤੀਆਂ ਫਿਲਮਾਂ ਦੀ, ਉਹ ਆਪਣੇ ਬੰਦੇ ਭੇਜ ਕੇ ਆਪ ਦੇ ਚੈਨਲਾਂ ਤੇ ਚੀਜ਼ਾਂ ਪਾਉਂਦੀ ਹੈ, ਪਰ ਅਸੀਂ ਨਿੱਜੀ ਤੌਰ ਤੇ ਮੈਂ ਤਾਂ ਹੱਕ 'ਚ ਨਹੀਂ ਦੇ। ਸੋ ਤੁਹਾਡੀ ਉਹ ਆਵਾਜ਼ ਹੈ ਜਿਹੜੀ ਪੱਤਰਕਾਰ ਹੈ ਜਾਂ ਬਲੌਗਰਸ ਹੈ, ਉਹ ਜਦੋਂ ਲੋਕ ਪਬਲਿਕ 'ਚ ਜਾ ਕੇ ਪੁੱਛਦੇ ਹੈ, ਉਹਦੇ 'ਚ ਕੀ ਹੈ ਕਿ ਸੁਮੇਲ ਹੈ, ਬਜ਼ੁਰਗ ਵੀ ਹੈ, ਬੱਚੇ ਵੀ ਹੈ, ਬੀਬੀਆਂ ਵੀ ਹੈ। ਤੋ ਪਰਿਵਾਰਾਂ ਦੀ ਆਮਦ ਜਦੋਂ ਕਿਸੇ ਫਿਲਮ ਨੂੰ ਸ਼ੁਰੂ ਹੋ ਜੇ ਨਾ, ਫਿਰ ਉਹ ਲੰਬਾ ਵਕਤ ਚੱਲ ਜਾਂਦੀ ਹੈ। ਬਸ ਇਹੀ ਚੰਗੀ ਫਿਲਮ ਦੀ ਨਿਸ਼ਾਨੀ ਹੈ ਕਿ ਜਦੋਂ
ਮਾਨ ਸਾਹਿਬ, ਤੁਹਾਡੀ ਹਰ ਫਿਲਮ ਬੱਚਿਆਂ ਨੂੰ ਪ੍ਰੇਰਿਤ ਕਰਦੀ ਹੈ, ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਦਿਖਾਈ ਦਿੰਦੀ ਹੈ। ਇਸ ਫਿਲਮ ਦੇ ਵਿੱਚ ਕੀ ਖਾਸ ਲੈ ਕੇ ਆ, ਕੋਈ ਨੌਜਵਾਨਾਂ ਵਾਸਤੇ ਕੁਝ ਸਿੱਖਣ ਨੂੰ ਹੈ? ਕਿਉਂਕਿ ਜਿਸ ਤਰੀਕੇ ਨਾਲ ਫਿਲਮ ਦਾ ਨਾਮ ਹੈ, ਇਹਦੇ ਵਿੱਚ ਆਪਾਂ ਕੀ ਪ੍ਰੇਰਨਾ?
ਇਹਦੇ ਨਾਲ ਹੀ ਸਵਾਲ ਹੈ ਮਾਨ ਸਾਹਿਬ, ਸ਼ੌਂਕੀ ਸਰਦਾਰ ਮਤਲਬ ਸਰਦਾਰ ਕਿਸ ਚੀਜ਼ ਦਾ ਸ਼ੌਂਕੀ ਹੈ?
ਸਰਦਾਰ ਸਵੈਗਰ ਹੁੰਦੇ ਆ।
ਸਰਦਾਰ ਤਾਂ ਸ਼ੌਂਕੀ ਹੁੰਦੇ ਆ ਵੈਸੇ। ਪਰ ਤੁਸੀਂ ਉਹਨਾਂ ਸ਼ੌਂਕੀ ਸਰਦਾਰਾਂ ਨੂੰ ਕੀ ਮੈਸੇਜ ਦਿਓਗੇ?
ਦੇਖੋ, ਸ਼ੌਂਕੀ ਤੋਂ ਕਈ ਤਰ੍ਹਾਂ ਦੇ ਸ਼ੌਕ ਹੁੰਦੇ ਆ। ਹੁਣ ਐਂ ਤਾਂ ਕਈ ਜਵਾਰੀ ਵੀ ਹੁੰਦੇ ਆ ਬੰਦੇ, ਕਿਸੇ ਨੂੰ ਕਿਸੇ ਚੀਜ਼ ਦਾ ਸ਼ੌਕ ਹੈ। ਜਿਹੜਾ ਫਿਲਮ ਦਾ ਕਿਰਦਾਰ, ਜਿੱਥੋਂ ਫਿਲਮ ਸ਼ੁਰੂ ਹੋਈ ਹੈ, ਜਦੋਂ ਇਹਨੂੰ ਲਿਖਿਆ ਸੀ ਨਾ, ਤਾਂ ਉਹਦੇ 'ਚ ਗੁੱਗੂ ਗਿੱਲ ਭਾਜੀ ਸੀ, ਮੇਰਾ ਸੀ ਤੇ ਗੁਰੂ ਸਾਡਾ ਛੋਟਾ ਭਰਾ ਬਣਦਾ। ਤਾਂ ਇਹ ਵੀ ਜ਼ਰੂਰੀ ਹੁੰਦਾ ਸਿਨੇਮੇ 'ਚ ਕਿ ਇੱਕ ਅਦਾਕਾਰ ਨਾਲ ਉਹਦੇ ਇੱਕ ਅਦਾਕਾਰਾ ਹੁੰਦੀ ਹੈ। ਸੋ ਇਹਦੇ 'ਚ ਦੋ ਜੋੜੀਆਂ ਬਣਾਈਆਂ ਸੀ। ਇਹਦਾ ਹੀਰੋ ਅਜੇ ਆਇਆ ਨਹੀਂ, ਦਿੱਲੀ ਹੈ, ਤੇ ਇਹਦਾ ਹੀਰੋ ਮੈਂ ਬੈਠਾ ਗੁੱਡੀ ਦਾ। ਪਰ ਜਦੋਂ ਪੂਰੀ ਕਹਾਣੀ ਸੁਣੀ ਤਾਂ ਮੈਂ ਧੀਰਜ ਨੂੰ ਕਿਹਾ ਸੀ ਕਿ ਮੈਂ ਪੱਗ ਬੰਨ੍ਹ ਕੇ ਰੋਲ ਕਰਨਾ ਇਸ ਫਿਲਮ 'ਚ। ਤੋ ਤੇ ਜਦੋਂ ਪੱਗ ਬੰਨ੍ਹਣੀ ਹੈ, ਵੈਸੇ ਤਾਂ ਚਲੋ ਹਰ ਬੰਦੇ ਦਾ ਆਪਣਾ ਰੁਝਾਨ ਹੈ, ਹਰ ਬੰਦਾ ਸ਼ੌਕ ਨਾਲ ਪੱਗ ਵੀ ਬੰਨ੍ਹਦਾ, ਕਈ ਨਹੀਂ ਵੀ ਬੰਨ੍ਹਦੇ।
ਪਰ ਮੇਰੇ ਮਨ 'ਚ ਇਹ ਸੀ ਕਿ ਜਦੋਂ ਜਿੱਦਾਂ ਅਸੀਂ ਆਪਣੇ ਬਜ਼ੁਰਗਾਂ ਨੂੰ ਦੇਖਿਆ ਹੋਇਆ, ਪਿਤਾ ਜੀ ਹੋਰਾਂ ਨੂੰ ਜਾਂ ਉਹਨਾਂ ਦੇ ਸਮਕਾਲੀਆਂ ਨੂੰ, ਉਦੋਂ ਜਿਹੜਾ ਦੌਰ ਸੀ ਪੱਗਾਂ ਨਾਲ ਫਾਰਮਲ ਕੱਪੜੇ ਪਾਉਂਦੇ ਸੀ। ਤਾਂ ਮੈਂ ਕਿਹਾ ਸੀ ਇਹਦੀ ਡਰੈਸਾਂ ਅਸੀਂ ਇਸ ਤਰ੍ਹਾਂ ਦੀ ਰੱਖਣਾ ਚਾਹੁੰਦੇ ਹਾਂ ਵੀ ਜਿੱਦਾਂ ਪੱਗ ਬੰਨ੍ਹੀ ਹੈ ਅਤੇ ਨਾਲ ਉਸੇ ਤਰ੍ਹਾਂ ਦੀ ਕਮੀਜ਼, ਫਿਰ ਇੱਕ ਫਿਫਟੀ। ਇਹੀ ਪਹਿਲਾ ਸ਼ੌਕ ਹੈ ਇਸ ਫਿਲਮ ਦੇ ਸਰਦਾਰ ਦਾ। ਦੂਜਾ ਸ਼ੌਕ ਇਹ ਹੈ ਵੀ ਝੂਠ ਛੱਡਣਾ ਨਹੀਂ ਅਤੇ ਸੱਚ 'ਤੇ ਖੜ੍ਹਨਾ। ਤੋ ਇਸ ਤਰ੍ਹਾਂ ਇਹ ਫਿਲਮ ਜਦੋਂ ਤਣੀ ਗਈ ਤਾਂ ਉਹਦੇ 'ਚ ਫਿਰ ਜਦੋਂ ਦੁਬਾਰਾ ਦੂਜੇ ਡਰਾਫਟ 'ਤੇ ਅਸੀਂ ਬੈਠੇ ਤਾਂ ਮੈਂ ਡਾਇਰੈਕਟਰ ਸਾਹਿਬ ਨੂੰ ਕਿਹਾ ਵੀ ਜਿਹੜਾ ਮੇਰਾ ਰੋਮਾਂਟਿਕ ਟਰੈਕ ਇਹਨੂੰ ਕੱਟ ਦਿਓ। ਤਾਂ ਉਹਦਾ ਸਵਾਲ ਸੀ ਵੀ ਕਿਉਂ? ਮੈਂ ਕਿਹਾ ਚੱਲ ਕੱਟ ਦਿਓ ਵੈਸੇ, ਹੁਣ ਤੂੰ ਸਵਾਲ ਕਾਹਦੇ ਲਈ ਕਰਨਾ ਆਪਾਂ, ਵੀ ਮੈਂ ਨਹੀਂ ਕਰਨਾ ਚਾਹੁੰਦਾ ਇਸ ਫਿਲਮ 'ਚ ਰੋਮਾਂਸ। ਉਹ ਕਹਿੰਦਾ ਕਿਉਂ? ਮੈਂ ਕਿਹਾ ਵੀ ਜਦੋਂ ਪੱਗ ਬੰਨ੍ਹ ਲਈ, ਜਦੋਂ ਸਰਦਾਰੀ ਦੀ ਗੱਲ ਕਰਨੀ ਹੋਆ ਫਿਰ ਫਿਰ ਦਰਖਤਾਂ ਵਾਲੇ ਦੁਆਲੇ ਗੀਤ ਕਾਹਨੂੰ ਗਾਉਣੇ ਤੈਂ?
ਹੂੰ।
ਕਹਿੰਦਾ ਫਿਰ ਇੱਦਾਂ ਕਿਵੇਂ ਕੰਮ ਚੱਲੂਗਾ? ਮੈਂ ਕਿਹਾ ਕੋਈ ਨਹੀਂ, ਵਨ ਸਾਈਡਡ ਹੋ ਜਾਂਦਾ ਹੁੰਦਾ ਪਿਆਰ, ਤੂੰ ਮੋਂਟਾਜੇ 'ਚ ਪਾ ਲਈ ਆਪਦਾ, ਬਟ ਇਸ ਕਰੈਕਟਰ ਨੂੰ ਸਿੱਧਾ ਹੀ ਰਹਿਣ ਦੇ। ਇਹ ਪਰਿਵਾਰ ਨਾਲ ਜੁੜਿਆ ਕਰੈਕਟਰ ਹੈ, ਆਪਦੀ ਵਿਰਾਸਤ ਨਾਲ ਜੁੜਿਆ, ਇਹਦਾ ਇੱਕ ਮਿਸ਼ਨ ਹੈ ਜ਼ਿੰਦਗੀ ਦਾ, ਉਹ ਇਹਨੇ ਪੂਰੇ ਕਰਨਾ ਹੈ, ਤੋ let him be like that. So ਇਸ ਕਰਕੇ ਇਹਦਾ ਨਾਂ ਸ਼ੌਂਕੀ ਸਰਦਾਰ ਰੱਖਿਆ ਸੀ।
ਅ, ਮਾਨ ਸਾਹਿਬ, ਹਰ ਇੱਕ ਫਿਲਮ ਦੇ ਦੀ ਗੱਲ ਕਰੀਏ ਤਾਂ ਤੁਸੀਂ ਰੋਮਾਂਟਿਕ ਸੀਨ ਕਰਨ ਥੋੜਾ ਜਿਹਾ ਉਹ ਕਰਦੇ ਹੋ ਕਿ ਰੋਮਾਂਟਿਕ ਸੀਨ, ਜਿਵੇਂ ਹੁਣ ਵੀ ਤੁਸੀਂ ਗੱਲ ਕੀਤੀ ਵੀ ਮੈਂ ਕਿਹਾ ਵੀ ਐਵੇਂ ਆ, ਇਹ ਤਾਂ ਇਸ ਫਿਲਮ ਦੀ ਗੱਲ ਕਰ ਰਹੀ, ਬਾਕੀ ਫਿਲਮਾਂ ਦੀ ਆਪਾਂ ਦੇਖਿਆ ਕਿਉਂਕਿ ਅ, ਹਰ ਇੱਕ ਚੀਜ਼ ਜ਼ਰੂਰੀ ਹੈ।
ਨਹੀਂ, ਮੈਂ ਨਹੀਂ ਉੱਦਾਂ ਦੀ ਕੋਈ ਗੱਲ ਨਹੀਂ।
ਸਿਨੇਮਾ ਦੀ ਗੱਲ ਕਰੀਏ ਤਾਂ ਰੋਮਾਂਸ ਵੀ ਜ਼ਰੂਰੀ ਹੈ, ਫਾਈਟ ਵੀ ਜ਼ਰੂਰੀ ਹੈ ਤੇ
ਦੇਖੋ, ਇੱਕ ਤਾਂ ਗੱਲ ਇਹ ਹੈ ਵੀ ਮੇਰਾ ਪਹਿਲਾ ਕੰਮ ਗਾਉਣਾ,
ਹੂੰ।
ਤੋ ਕੁਛ ਵਕਤ ਮੈਂ ਫਿਲਮਾਂ ਕਰੀਆਂ ਵੀ ਨਹੀਂ, ਤੋ ਮੈਨੂੰ ਲੱਗਦਾ ਸੀ ਕਿ ਥੋੜ੍ਹਾ ਜਿਹਾ ਹੋਰ ਬਦਲੇ ਸਿਨੇਮਾ, ਫਿਰ ਉਸ ਤਰ੍ਹਾਂ ਦੇ ਸਬਜੈਕਟ ਕਰੀਏ। ਅੱਜ ਤੋਂ ਕੁਛ ਸਾਲ ਪਹਿਲਾਂ ਬਹੁਤ ਥੋੜ੍ਹੀਆਂ ਫਿਲਮਾਂ ਪ੍ਰਵਾਨਿਤ ਸੀ, ਉਦੋਂ ਫਿਰ ਆਪਾਂ ਨੇ ਹਾਸ਼ਰ ਬਣਾਈ ਸੀ, ਉਹ ਇੱਕ ਅਲੱਗ ਤਰ੍ਹਾਂ ਦੀ ਸੀ। ਫਿਰ ਹਾਸ਼ਰ ਟੂ ਲਈ ਬਹੁਤ ਲੋਕ ਜ਼ਿੱਦ ਕਰਦੇ ਸੀ, ਮੈਂ ਕਿਹਾ ਨਹੀਂ, ਅਸੀਂ ਤਾਂ ਕਿਸਾਨਾਂ 'ਤੇ ਬਣਾਉਣੇ ਆ, ਵੀ ਇੱਕ ਅਲੱਗ ਸਬਜੈਕਟ ਹੋਣਾ ਚਾਹੀਦਾ। ਤੋ ਕੰਮ ਕਰਦੇ ਕਰਦੇ ਕੁਛ ਇੱਕ ਚੀਜ਼ਾਂ ਅਸੀਂ ਗਲਤ ਵੀ ਬਣਾ ਗਏ, ਕਿਉਂਕਿ ਉਹ ਸਿਫਾਰਸ਼ੀ ਡਾਇਰੈਕਟਰ ਸੀ, ਮਿੱਤਰ ਪ੍ਰੇਮੀ ਵੀ ਕਈ ਵਾਰੀ ਸੁੱਖ ਨਾਲ ਖਾ ਜਾਂਦੇ ਹੁੰਦੇ, ਤੋ ਉਸੇ ਤਰ੍ਹਾਂ ਦੀ ਤਰਾਸਦੀ ਸਾਡੀ ਸੀ। ਤੋ ਪਿਛਲੀ ਫਿਲਮ 'ਚ ਇੱਕ ਮੈਚਿਓਰ ਲਵ ਸੀ ਅਤੇ ਉਹਦੇ 'ਚ ਮਹਿਬੂਬਾ ਮਿਲੀ ਨਹੀਂ, ਸੁੱਚਾ ਸੂਰਮਾ ਵਾਲਾ ਜਿਹੜਾ ਕਿਰਦਾਰ ਸੀ, ਕਿਉਂਕਿ ਉਹਨਾਂ ਦਾ ਕਰੈਕਟਰ ਇੱਦਾਂ ਦਾ ਸੀ ਜੋ ਵੀ ਪੁਰਾਣਾ ਲਿਖਿਆ ਹੋਇਆ। ਇਸ ਫਿਲਮ 'ਚ ਮੈਂ ਕਿਹਾ ਵੀ ਮੈਂ ਨਹੀਂ ਮਿਲਣਾ। ਸੋ ਰੋਮਾਂਸ ਪਹਿਲਾਂ ਰੱਬ ਨੇ ਬਣਾਈ ਜੋੜੀ 'ਚ ਅਸੀਂ ਬਹੁਤ ਕਰ ਲਿਆ ਸੀ, ਫਿਰ ਤੁਸੀਂ ਕਹਿੰਦੇ ਰੋਮਾਂਸ ਬਹੁਤ ਕਰਦਾ। ਮੈਂ ਕਿਹਾ ਐਤਕੀ ਤੁਹਾਡਾ ਇਹ ਲਾਂਭਾ ਹੀ ਲਾ ਦਈਏ ਵੀ ਇਸ ਫਿਲਮ 'ਚ ਰੋਮਾਂਸ ਹੀ ਨਹੀਂ ਕਰਨਾ, ਇਹ ਜਿਹੜੀ ਦੂਜੀ ਜੋੜੀ ਹੈ ਸਾਡੇ ਛੋਟੇ, ਇਹਨਾਂ ਨੂੰ ਕਰਨ ਦਿਓ। ਬਟ ਇਹ ਵੀ ਸਿਰੇ ਨਹੀਂ ਲਾਇਆ ਇਹਨਾਂ ਨੇ ਵੀ, ਇਹ ਵੀ ਅੱਧ 'ਚ ਕਰਕੇ ਕੰਮ ਕੁੜੀ ਮਾਰ ਗਈ ਮੁੰਡੇ ਨੂੰ।
ਮਾਨ ਸਾਹਿਬ, ਇੱਕ ਸਵਾਲ ਹੈ ਕਿ ਜਿਵੇਂ ਹਰ ਕਰੈਕਟਰ ਕੁਛ ਨਾ ਕੁਛ ਸਿਖਾ ਕੇ ਜਾਂਦਾ ਕਲਾਕਾਰ ਨੂੰ, ਇਸ ਕਰੈਕਟਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ?
ਇਸ ਕਰੈਕਟਰ ਤੋਂ ਨਹੀਂ, ਕਰੈਕਟਰ ਨਾਲ ਨਹੀਂ ਫਿਲਮ ਬਣਦੀ, ਸਾਰਿਆਂ ਨਾਲ ਇੱਕ ਸਮੂਹ ਦੀ ਫਿਲਮ ਹੈ।
ਫਿਲਮ ਨੂੰ ਸਿੱਧਾ ਸਿੱਧਾ ਦੋ ਹਿੱਸਿਆਂ 'ਚ ਵੰਡਿਆ ਕਰੋ ਤੁਸੀਂ। ਪਹਿਲਾ ਹਿੱਸਾ ਹੁੰਦਾ ਸੰਗੀਤ ਔਰ ਦੂਜਾ ਹੁੰਦਾ ਕਹਾਣੀ। ਸੰਗੀਤ ਇਸ ਲਈ ਬਹੁਤ ਜ਼ਰੂਰੀ ਹੈ ਸਾਡੇ ਸਿਨੇਮੇ 'ਚ ਕਿ ਜਦੋਂ ਫਿਲਮ ਸ਼ੁਰੂ ਕਰਦੇ ਹਾਂ, ਉਹਦਾ ਬਜਟ ਹਮੇਸ਼ਾ ਵੱਧ ਜਾਂਦਾ ਹੈ, ਕਿਉਂਕਿ ਜਿਵੇਂ ਸਾਡੀਆਂ ਹੀਰੋਇਨਾਂ ਜਾਂ ਹੋਰ ਅਦਾਕਾਰਾਂ, ਫਿਰ ਇਹਨਾਂ ਨੂੰ vanity, fruits and all, cakes and brownies ਇੱਦਾਂ ਹੁੰਦਾ।
Sir, ਅਸੀਂ ਕੁਛ ਨਹੀਂ, ਕਦੇ ਕੋਈ demand ਨਹੀਂ ਕੀਤੀ। ਇੰਨੀਆਂ ਸ਼ਰੀਫ ਹੀਰੋਇਨ ਆ ਅਸੀਂ।
ਚਲੋ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਵੱਟ ਵੱਟ ਤੇ ਬਹਿ ਕੇ ਅਸੀਂ ਪਹਿਲੀਆਂ
ਹਨਾ?
ਕੋਈ
ਫਿਲਮਾਂ ਇੱਦਾਂ ਹੀ ਵੱਟਾਂ ਤੇ ਬੈਠ ਖੜ੍ਹ ਜਾ, ਸਾਹ ਲੈ ਲੈ ਹੁਣ ਤਾਂ।
ਅਗਲਾ ਸਵਾਲ ਇਹਨਾਂ ਨੂੰ ਪੁੱਛ ਲਾਂਗੇ ਜੀ।
ਨਹੀਂ, ਪਹਿਲਾਂ ਆ ਤਾਂ ਪੂਰਾ ਕਰ ਲਾਂ ਚਾਚਾ।
ਉਹ ਇੱਕ ਮਿੰਟ ਮੇਰੇ ਖੜ ਚੱਕਰ। ਹਾਂਜੀ ਹਾਂਜੀ ਸਰ,
ਸੋ ਜਦੋਂ ਬਜਟ ਵੱਧ ਜਾਂਦਾ ਤਾਂ ਪ੍ਰੋਡਿਊਸਰ ਦੀ ਜਿਹੜੀ, ਦੇਖੋ, ਪ੍ਰੋਡਕਸ਼ਨ ਹਾਊਸ ਤਾਂ ਹੀ ਬਹੁਤੀਆਂ ਫਿਲਮਾਂ ਰਿਪੀਟ ਨਹੀਂ ਕਰ ਪਾਉਂਦੇ, ਕਿਉਂਕਿ ਸਾਡਾ ਸਿਨੇਮਾ ਅਜੇ ਉਨਾ ਵਿਕਸਿਤ ਹੋਇਆ ਨਹੀਂ। ਉੱਦਾਂ ਕਾਗਜ਼ਾਂ 'ਚ ਸੌ ਕੁ ਦੋ ਸੌ ਕਰੋੜ ਕਰ ਗਏ ਅਸੀਂ, ਪਰ ਨਹੀਂ ਹੁੰਦਾ। ਤੋ ਪ੍ਰੋਡਿਊਸਰ ਨੂੰ ਜਦੋਂ ਮਿਊਜ਼ਿਕ ਰਾਈਟਸ ਅੱਛੀ ਪ੍ਰਾਈਸ 'ਤੇ ਦੋ ਚਾਰ ਕਰੋੜ ਦੇ ਨਿਕਲ ਜਾਂਦੇ ਆ, ਫਿਰ ਉਹ ਉਹ ਇੱਕ ਉਹ ਉਹ ਫਿਫਟੀ ਪਰਸੈਂਟ ਸੇਫ ਹੋ ਜਾਂਦਾ। ਸੋ ਆਪਾਂ ਲੱਕੀ ਹਾਂ ਵੀ ਆਪਣਾ ਜਿਹੜਾ ਸੰਗੀਤ ਸੀ ਬਹੁਤ ਚੰਗੀ ਪ੍ਰਾਈਸ 'ਤੇ ਇਹਨਾਂ ਨੇ ਦੇ ਕੇ ਉਹ ਇੱਕ ਇੱਕ ਰਿਕਵਰੀ ਕਰ ਲਈ ਸੀ। ਦੂਜਾ, ਜਦੋਂ ਸੰਗੀਤਕ ਪ੍ਰੋਮੋ ਜਦੋਂ ਚੱਲਦੇ ਆ, ਉਹਦੇ ਨਾਲ ਜਿਹੜੇ ਸਾਡੇ ਦੇਖਣ ਤੇ ਸੁਣਨ ਵਾਲੇ ਹੁੰਦੇ ਆ, ਉਹਨਾਂ ਦਾ ਫਿਰ ਇਹ ਧਿਆਨ ਜਾਂਦਾ ਕਿ ਹਾਂ, ਇਹ ਅੱਛੀ ਲੱਗਦੀ ਹੈ ਫਿਲਮ। ਤੋ ਇਹਦੇ 'ਚ ਜ਼ਿਆਦਾ ਗਾਣੇ ਵਾਰ ਨੂੰ ਮੈਂ ਉੱਚੀ ਸੁਰ ਵਾਲੇ ਜਾਂ ਖਾੜਕੂ ਸੁਭਾਅ ਦੇ। ਤੋ ਬਾਕੀ ਜਿਹੜੀ ਕਹਾਣੀ ਹੈ ਸਾਰੀ, ਉਹਦਾ ਮੈਸੇਜ ਤਾਂ ਵੈਸੇ ਮੈਸੇਜ ਇੱਕ ਲਾਈਨ ਦੇ ਹੁੰਦਾ, ਬਟ ਸਮਝਣ ਲਈ ਤਾਂ ਬੰਦਾ ਬਹੁਤ ਕੁਛ ਹੈ। ਉਹਦੇ 'ਚ ਇਹ ਹੈ ਕਿ ਜਿਹੜੀ ਸਾਡੀ ਅਗਲੀ ਜਨਰੇਸ਼ਨ ਹੈ, ਉਹ ਪਰਿਵਾਰਾਂ ਨਾਲ ਰਹਿ ਕੇ ਖੁਸ਼ ਨਹੀਂ। ਜਿੱਦਾਂ ਮਸਲਨ ਤੁਹਾਡਾ ਪਟਿਆਲੇ ਦੇ ਲਾਗੇ ਪਿੰਡ ਹੋਵੇ ਤਾਂ ਤੁਹਾਡਾ ਨੌਜਵਾਨ ਬੱਚਾ ਕੋਸ਼ਿਸ਼ ਕਰੂਗਾ ਵੀ ਮੈਂ ਪਟਿਆਲੇ ਹੀ ਰਵਾਂ, ਉੱਥੇ ਨੈਕਸੀ ਹੋਵੇ, ਉੱਥੇ ਉਹਦੀ ਜ਼ਿੰਦਗੀ ਸ਼ੁਰੂ ਹੋ ਜਾਂਦੀ ਹੈ, ਉਹਦੀ ਜੀਵਨ ਸਾਥਣ ਮਿਲ ਜਾਂਦੀ ਹੈ। ਉਹ ਪਿੰਡ ਫਿਰ ਸੈਟਰਡੇ ਸੰਡੇ ਹੀ ਜਾਂਦਾ ਸਬਜ਼ੀ ਸੁਬਜ਼ੀ ਜਾਂ ਦੁੱਧ ਲੈਣਾ।
ਜੀ।
ਸੋ ਮਸਲਾ ਤਾਂ ਹੈ ਵਿਰਾਸਤ ਨੂੰ ਜੋੜਨਾ ਅਤੇ ਪਰਿਵਾਰਾਂ ਦਾ ਇਕੱਠੇ ਰਹਿਣਾ। ਜਿਹੜੀ ਅਗਲੀ ਅਗਲੇ ਜਿਹੜੀ ਸਾਡੀ ਜਨਰੇਸ਼ਨ, ਉਹ ਸਭ ਤੋਂ ਵੱਡੀ ਪ੍ਰੋਬਲਮ ਹੈ, ਇਕੱਲਤਾ ਹੈ।
ਇੱਕ
ਠੀਕ ਹੈ ਸਰ, thank
ਆਪਣੇ ਪੁਰਾਣੇ ਜ਼ਮਾਨਿਆਂ 'ਚ ਕਿੰਨੇ ਬਜ਼ੁਰਗ, ਕਿੰਨਿਆਂ ਕੁ ਨੂੰ ਡਿਪਰੈਸ਼ਨ ਹੁੰਦਾ ਸੀ।
ਦਸਤਾਰ ਦੀ ਗੱਲ।
ਅੱਜ ਕੱਲ੍ਹ ਪੱਚੀ ਸਾਲ ਦਾ ਜਵਾਕ ਡਾਕਟਰ ਕੋਲ ਬੈਠਾ ਹੁੰਦਾ, ਉਹਦੇ ਬਾਪੂ ਕਹਿੰਦਾ ਇਹ ਸਾਈਕੈਟ੍ਰਿਸਟ ਨੂੰ ਉਹਨੂੰ ਦਿਖਾ ਕੇ ਆਪਣਾ ਕੀ ਕਹਿੰਦੇ ਸਾਈਕੈਟ ਸਾਈਕੈਟ੍ਰਿਕ।
ਫਿਲਮ ਤੋਂ ਬਾਹਰ ਨਾ
ਅਤੇ ਉਹ ਇਸ ਤਰ੍ਹਾਂ ਦੀਆਂ ਕਿਉਂ ਆਈਆਂ? ਕਿਉਂਕਿ ਪਰਿਵਾਰਾਂ 'ਚ ਇਕੱਠ ਨਹੀਂ, ਗੱਲਬਾਤ ਹੀ ਨਹੀਂ ਹੁੰਦੀ।
ਫਿਲਮ ਤੋਂ ਬਾਹਰ ਨਾ
ਮੁੰਡਾ ਆਪਦੇ ਕਮਰੇ 'ਚ ਫੋਨ ਘਗਾਈ ਜਾਂਦਾ, ਬਾਪੂ ਆਪਣੇ 'ਚ ਬੈਠਾ ਹੁੰਦਾ ਅਤੇ ਬੇਬੇ ਵੀ ਟਿਕਟੋਕ 'ਤੇ ਲੱਗ ਜਾਂਦੀ ਗਿਰੀ।
ਮਾਨ ਸਾਹਿਬ, ਹਰ ਫਿਲਮ ਦੇ ਵਿੱਚ ਤੁਹਾਡਾ ਗਾਣਾ ਕੋਈ ਨਾ ਕੋਈ ਜ਼ਰੂਰ ਫੇਮਸ ਹੁੰਦਾ ਹੈ। ਇਸ ਫਿਲਮ ਦੇ ਵਿੱਚ ਕੁਝ ਖਾਸ ਗਾਣਾ ਕੀ ਲੈ, ਕਿਉਂਕਿ ਗਾਣਿਆਂ ਦੇ ਤੌਰ ਤੇ ਤੁਸੀਂ ਜ਼ਿਆਦਾ ਫੇਮਸ ਸਮਝੇ ਜਾਂਦੇ
ਦੇਖੋ, ਗਾਣਾ ਤਾਂ ਹੁਣ ਇੰਟਰਨੈਟ ਤੇ ਦੇਖਣਾ ਸਿੰਘ ਸਾਹਿਬ, ਇਹ ਤਾਂ ਹੁਣ ਤੂੰ ਨਜਾਇਜ਼ ਪੱਤਰਕਾਰ ਵਾਲੀ ਗੱਲ ਕਰਦਾ।
ਨਾ।
ਤੁਸੀਂ ਦੋ ਲਾਈਨਾਂ ਗਾ ਕੇ ਸੁਣਾ ਦਿਓ ਜੀ।
ਹਿੰਟ ਤਾਂ ਦਿਓ ਨਾ ਕੋਈ ਮਾੜਾ ਜਿਹਾ, ਖਬਰ ਵੀ ਚੱਲਣ ਜੋਗੀ ਹੋਵੇ ਨਾ, ਉਹ ਗਾਣੇ ਨਾਲ ਹੀ ਚੱਲਣੀ ਹੈ।
ਇਹ ਇਹ ਮੈਂ ਤਾਂ ਚਲੋ ਛੋਟਾ ਭਾਈ ਹਾਂ, ਕਿਉਂਕਿ ਤੁਹਾਡੇ ਨਾਲ ਭਿੜਦਾ ਵੀ ਮੈਂ ਹੀ ਹਾਂ।
ਹਾਂਜੀ ਹਾਂਜੀ।
ਇਹ ਇਹ ਤਰਕਹੀਣ ਸਵਾਲ ਹੈ। ਦੇਖੋ, ਮੈਂ ਬੇਨਤੀ ਕਰਦਾ ਨਾ ਸਾਰੇ ਪੱਤਰਕਾਰਾਂ ਨੂੰ ਵੀ ਜਦੋਂ ਤੁਸੀਂ ਕਿਸੇ ਫਿਲਮ ਦੇ ਮੁਤਲਕ, ਜਿੱਦਾਂ ਹੁਣ ਤੁਸੀਂ ਆਏ ਸੀ, ਤੁਸੀਂ ਜ਼ਰੂਰ ਪੜ੍ਹਨਾ ਸੀ, ਕਿਉਂਕਿ ਸੰਗੀਤ ਰਿਲੀਜ਼ ਹੋਏ ਨੂੰ ਮਹੀਨਾ ਹੋ ਗਿਆ ਅਤੇ ਉਹਦੀ ਜਿਹੜੀ ਤੁਸੀਂ ਜਦੋਂ ਇੰਟਰਨੈਟ 'ਤੇ ਜਦੋਂ ਤੁਸੀਂ ਐਜ਼ ਏ ਪੱਤਰਕਾਰ ਵੈਸੇ ਵੀ ਤੁਸੀਂ ਵਿਸ਼ੇ ਲੱਭਦੇ ਹੋ, ਜਦੋਂ ਇਸ ਤਰ੍ਹਾਂ ਦੇ ਵਿਸ਼ੇ 'ਤੇ ਆਪਾਂ ਗੱਲ ਕਰਦੇ ਹਾਂ, ਤੁਸੀਂ ਜ਼ਰੂਰ ਸਰਚ ਕਰਿਆ ਕਰੋ।
ਹੂੰ
ਇਹ ਤੁਹਾਡੀ ਉਹੀ ਗੱਲ ਹੋ ਗਈ ਕਿ ਜਲੰਧਰ ਦਾ ਪੱਤਰਕਾਰ ਹੈ, ਪਤਾ ਨਹੀਂ ਉਹਨੇ ਜ਼ਿੰਦਗੀ 'ਚ ਕੋਈ ਨਾਟਕ ਜਾਂ ਸੀਰੀਅਲ ਬਣਾਇਆ ਕਿ ਨਹੀਂ, ਉਹ ਹਰ ਫਿਲਮ ਦੀ ਸਮੀਖਿਆ ਕਰਦਾ। ਉਹਨੂੰ ਮੇਰੇ ਵੱਲੋਂ ਸੁਨੇਹਾ ਦਿਓ ਵੀ ਭਾਈ ਤੂੰ ਇੱਕ ਫਿਲਮ ਤਾਂ ਬਣਾ, ਤੇਰੀ ਪਟਕਥਾ ਤਾਂ ਦੇਖੀਏ ਤੂੰ ਕਿੱਦਾਂ ਦੀ ਲਿਖਦਾ ਹੈ, ਹੈ ਨਾ। ਇਸ ਲਈ ਮਤਲਬ ਹੈ ਜੀ,
ਕਹਿਣਾ ਆਸਾਨ ਹੁੰਦਾ, ਕਹਿਣਾ ਮਾਨ ਸਾਹਿਬ ਆਸਾਨ ਹੁੰਦਾ।
ਦੇਖੋ ਅੱਜ ਦੇ ਯੁੱਗ 'ਚ ਇੰਨਾ ਮਹਿੰਗਾ ਇਕਵਿਪਮੈਂਟ ਹੈ। ਹੁਣ ਜਿਹੜਾ ਇਹਦੇ 'ਚ ਲਾਸਟ ਜਿਹੜਾ ਕੈਮਰਾ ਵਰਤਿਆ ਉਹ ਦੋ ਤੋਂ ਤਿੰਨ ਲੱਖ ਰੁਪਇਆ ਇੱਕ ਦਿਨ ਦਾ ਉਹਦਾ, ਨਾਲ ਉਹਦੇ ਬੰਦੇ ਅਲੱਗ ਹੁੰਦੇ ਆ। ਕੋਸ਼ਿਸ਼ ਤਾਂ ਦੇਖੋ ਹਰ ਬੰਦਾ ਅੱਛੀ ਕਰਦਾ।
ਬਿਲਕੁਲ ਜੀ, ਬਿਲਕੁਲ।
ਐਵੇਂ ਟੇਬਲ 'ਤੇ ਬੈਠ ਕੇ ਮਾਈਕ ਮੂਹਰੇ ਰੱਖ ਕੇ ਤੁਸੀਂ ਇਹ ਕਹਿ ਦੇਣਾ ਵੀ ਕਹਾਣੀ ਕਮਜ਼ੋਰ ਹੈ। ਸੋ ਮੇਰੀ ਸਾਰੇ ਵੀਰਾਂ ਨੂੰ, ਤੁਹਾਨੂੰ ਤਾਂ ਵਿੱਚ ਛੋਟੇ ਵੀ ਆ ਬਹੁਤ, ਤਾਂ ਆਪਾਂ ਖਾਸੇ ਹੀ ਮਿਲੇ ਇੱਕ ਦੂਜੇ ਨੂੰ, ਉਹਨੂੰ ਸੱਜਣ ਨੂੰ ਬੇਨਤੀ ਕਰਿਓ ਕਿ ਕੋਈ ਤਕੜੀ ਕਹਾਣੀ ਲਿਖ ਕੇ ਦੇ, ਪੈਸੇ ਅਸੀਂ ਲਾ ਦਾਂਗੇ ਤੇਰੇ 'ਤੇ, ਹੈ ਨਾ। ਤੋ ਬੇ ਦੇਖੋ, ਅੱਗੇ ਹੁੰਦਾ ਸੀ ਕਿ ਮੰਡੀਆਂ ਹੁੰਦੀਆਂ ਸੀ, ਇੱਕ ਹਾਲ ਹੁੰਦਾ ਸੀ, ਫਿਰ ਉਹਦੇ ਤਿੰਨ ਸ਼ੋਅ ਹੁੰਦੇ ਸੀ। ਅਜੋਕੇ ਯੁੱਗ 'ਚ ਜਿਹੜੇ ਪ੍ਰੋਡਿਊਸਰ ਆ ਜਾਂ ਥੀਏਟਰ ਵਾਲੇ ਇਸ ਤਰ੍ਹਾਂ ਨਹੀਂ ਕੈਲਕੂਲੇਸ਼ਨ ਕਰਦੇ। ਉਹ ਸਵੇਰੇ ਦੇਖਦੇ ਆ ਵੀ ਬਾਰਾਂ ਵਜੇ ਸ਼ੋਅ ਚਲਾਤਾ, ਫਿਰ ਉਹਨੇ ਇੱਕ ਇੱਕ ਵਜੇ ਵੀ ਚਲਾ ਦੇਣਾ, ਕਿਉਂਕਿ ਉਹਨਾਂ ਕੋਲ ਭਰਮਾਰ ਹੈ ਸਿਨੇਮੇ ਦੀ। ਫਿਰ ਮੰਨ ਲਓ ਇੱਕ ਸ਼ੋਅ 'ਚ ਵੀਹ ਬੰਦੇ ਆ ਗਏ, ਤਿੰਨ ਵਜੇ ਵਾਲੇ 'ਚ ਫਿਰ ਚਾਲੀ ਆ ਗਏ, ਅਗਲੇ 'ਚ ਦੋ ਸੌ ਹੋ ਗਿਆ। ਇੱਦਾਂ ਫਿਰ ਉਹ ਪੂਰੇ ਦਿਨ ਦੀ ਕੈਲਕੂਲੇਸ਼ਨ ਕਰਕੇ ਫਿਗਰਸ ਕੱਢਦੇ ਆ। ਔਰ ਜੇ ਅਚਾਨਕ ਆਪਾਂ ਮੰਨ ਲਓ ਮੈਂ ਦਸ ਵਜੇ ਆਇਆ ਸਵੇਰੇ, ਬਹੁਤ ਲੋਕ ਛੁੱਟੀ ਵਾਲੇ ਦਿਨ ਤਾਂ ਆ ਜਾਂਦੇ ਆ, ਦੂਜੇ ਦਿਨ ਨਹੀਂ ਆ ਸਕਦੇ, ਤਾਂ ਮੰਨ ਲਓ ਉਹਦੇ 'ਚ ਵੀਹ ਬੰਦੇ ਆ, ਤਾਂ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਫਿਲਮ ਨੂੰ ਤਾਂ ਜੀ ਕੋਈ ਦੇਖਣ ਨਹੀਂ ਆਇਆ, ਹੈ ਨਾ। ਅਤੇ ਉਹ ਪੱਤਰਕਾਰ ਸਾਹਿਬ ਨੂੰ ਪਤਾ ਨਹੀਂ ਹੁਣ ਉਹ ਉਹ ਵੇਖ ਮਤਲਬ ਪੈਸੇ ਵੀ ਖਰਚ ਉਹਨਾਂ ਨੇ ਕਿ ਕਿਤੇ ਉੱਥੇ ਕੋਈ ਸੱਜਣ ਮਿੱਤਰ ਅੰਦਰ ਲੱਗਿਆ ਸੀ, ਉਹਨੇ ਵਾੜ ਹੀ ਦਿੱਤਾ ਕਿਤੇ, ਹੈ ਨਾ। ਸੋ ਪੂਰਾ ਜਦੋਂ ਆਪਾਂ ਇਹ ਸਾਰੀ ਫਿਲਮ ਬ- ਲੱਗ ਲੂਗੀ, ਉਹ ਆਪਣੇ ਸਿਨੇਮੇ ਦਾ ਸਫ਼ਰ ਕੰਪਲੀਟ ਕਰ ਲੂਗੀ, ਫਿਰ ਇਹਨਾਂ ਚੀਜ਼ਾਂ 'ਤੇ ਚਰਚਾ ਵੀ ਅੱਛੀ ਲੱਗਦੀ ਆ। ਔਰ ਮੂਲ ਰੂਪ 'ਚ ਤੁਹਾਡੀ ਜਾਂ ਮੇਰੀ ਪਸੰਦ ਨਿੱਜੀ ਤੌਰ 'ਤੇ ਅਲੱਗ ਹੋ ਸਕਦੀ ਹੈ। ਮਸਲਨ ਤੁਸੀਂ ਆਹ ਪੱਗ ਬੰਨ੍ਹੀ ਹੈ, ਤੁਹਾਨੂੰ ਇਹ ਜ਼ਿਆਦਾ ਸੂਟ ਕਰੀ ਵੀ ਅੱਜ ਜਾਣਾ ਕਰ, ਤੁਹਾਨੂੰ ਇਹ ਸੂਟ ਕਰੀ। ਐਸੇ ਤਰ੍ਹਾਂ ਬੰਦੇ ਦਾ ਆਪਣਾ ਆਪਣਾ ਵਿਚਾਰ ਅਤੇ ਵਿਹਾਰ ਹੁੰਦਾ। ਇਹ ਜ਼ਰੂਰੀ ਨਹੀਂ ਕਿ ਜੇ ਇੱਕ ਪ੍ਰੈਸ ਰਿਪੋਰਟਰ ਸੱਜਣ ਨੂੰ ਨਹੀਂ ਸਮਝ ਆਈ ਤਾਂ ਬਾਕੀ ਨੂੰ। ਤੋ ਮੈਂ ਤਾਂ ਚਾਹੁੰਦਾ ਜਿੱਦਾਂ ਤੁਸੀਂ ਲੋਕਲੋਂ ਤੋਂ ਆਪਣੇ ਜਦੋਂ ਵੀ ਬੰਦੇ ਨਿਕਲਣਗੇ ਜ਼ਰੂਰ ਪੁੱਛਿਓ ਵੀ ਜੇ ਕਮੀ ਹੈ ਤਾਂ ਕਿੱਥੇ ਕਮੀ ਹੈ। ਜਦੋਂ ਕੋਈ ਵੀ ਫਿਲਮ ਰਿਲੀਜ਼ ਹੁੰਦੀ ਹੈ, ਆਮ ਤੌਰ 'ਤੇ ਰਿਲੀਜ਼ ਹੋ ਜਾਂਦੀ ਹੈ, ਪ੍ਰੈਸ ਕਾਨਫਰੰਸ ਤੋਂ ਬਾਅਦ ਆਰਟਿਸਟ ਅਗਲੀ ਫਿਲਮ ਸਾਈਨ ਕਰ ਲੈਂਦੇ ਆ। ਮੈਂ ਜਦੋਂ ਦਾ ਇਸ ਕੰਮ 'ਚ ਆ, ਮੈਂ ਹਮੇਸ਼ਾ ਹੀ ਫਿਲਮ ਤੋਂ ਬਾਅਦ ਥੀਏਟਰਾਂ 'ਚ ਜਾਂਦਾ ਔਰ ਮੈਂ ਨਿੱਜੀ ਤੌਰ 'ਤੇ ਬੈਠ ਕੇ ਪੁੱਛ ਕੇ ਆਉਂਦਾ ਵੀ ਜੇ ਕਮੀ ਲੱਗੀ ਤਾਂ ਦੱਸੋ, ਅਸੀਂ ਕੋਸ਼ਿਸ਼ ਕਰੀਏ ਹੋਰ ਅੱਛਾ ਕੰਮ ਕਰੀਏ। ਔਰ ਕਿਉਂਕਿ ਸਾਡੀ ਸਟੇਟ 'ਚ ਵਿਸ਼ੇ ਬਹੁਤ ਕਮ ਹੈ, ਬਹੁਤ ਵਿਸ਼ਿਆਂ 'ਤੇ ਅਸੀਂ ਫਿਲਮਾਂ ਬਣਾ ਨਹੀਂ ਸਕਦੇ, ਕਿ ਧਾਰਮਿਕ ਵਿਸ਼ੇ 'ਤੇ ਬਣਾ ਹੀ ਨਹੀਂ ਸਕਦੇ। ਫਿਰ ਰਹਿ ਗਿਆ ਸਮਾਜਿਕ ਜਾਂ ਰਾਜਨੀਤਿਕ, ਅਤੇ ਇਹੀ ਦੋ ਵਿਸ਼ੇ, ਤੀਜਾ ਕਾਮੇਡੀ। ਸੋ ਇਹ ਵਿਸ਼ਾ ਥੋੜ੍ਹਾ ਜਿਹਾ ਅਲੱਗ ਸੀ ਕਿ ਇਹਦੇ 'ਚ ਪਰਿਵਾਰਕ ਜਿਹੜਾ ਫਿਲਮ ਦੇ ਨਾਲ ਨਾਲ ਥ੍ਰਿਲਰ ਬਣਾਈ ਹੈ, ਤੋ ਇਹ ਬਹੁਤ ਘੱਟ ਇਸ ਤਰ੍ਹਾਂ ਦੀ ਜਿਹੜੀ ਹੈ ਟਰਾਈ ਹੁੰਦੀ ਹੈ। ਸੋ ਇਹਦੇ 'ਚ ਅਸੀਂ ਖਾਸੀ ਹੱਦ ਤੱਕ ਸਫਲ ਹੋ ਗਏ।
ਕਿਰਪਾ ਬਾਬੇ ਦੀ, ਬਾਕੀ ਤੁਹਾਡਾ ਸਾਥ।
ਮੈਡਮ, ਇੱਕ ਸਵਾਲ ਤੁਹਾਡੇ ਤੋਂ ਸੀ ਕਿ ਤੁਸੀਂ ਲੈਜੈਂਡ ਬੱਬੂ ਮਾਨ ਜੀ ਨਾਲ ਕੰਮ ਕਰਿਆ, ਕਿਵੇਂ ਦਾ ਐਕਸਪੀਰੀਅੰਸ ਸੀ?
ਯਾਰ ਆ ਆ ਨਹੀਂ ਅੱਖਰ ਵਰਤਣਾ ਵੀਰ ਬਣ ਕੇ, ਮੈਨੂੰ ਤਾਂ ਕਿਸਾਨ, ਪੇਂਡੂ, ਫਾਰਮਰ ਇਦਾਂ ਦੇ ਅੱਖਰ ਵਰਤਿਆ ਕਰੋ ਮੇਰੇ ਲਈ। ਇਹ ਮੈਂ ਹਟਾਉਣਾ ਹੈ। ਸਿੰਗਰਾਂ ਲਈ ਇਹ ਨਾ ਵਰਤਿਆ ਕਰੋ ਨਾ ਸਟਾਰ। ਆ ਬੀਬੀ ਕਹਿੰਦੀ ਸੀ ਸਾਰੇ ਸਟਾਰ ਆਉਣੇ ਚਾਹੀਦੇ ਫਰੇਮ 'ਚ। ਮੈਂ ਕਿਹਾ ਇੱਕ, ਦੋ, ਤਿੰਨ ਸਟਾਰ ਆ, ਅਸੀਂ ਕਿਸਾਨ ਆ। ਨਹੀਂ, ਮੈਨੂੰ ਬੜਾ ਔਖਾ ਜਿਹਾ ਲੱਗਦਾ। ਤੁਹਾਡੇ ਵਰਗਾ ਮੈਂ ਆ, ਮੇਰਾ ਪੇਸ਼ਾ ਗਾਉਣਾ, ਮੈਂ ਮਸ਼ਹੂਰ ਹੋ ਗਿਆ ਨਾ। ਐਸੇ ਤਰ੍ਹਾਂ ਤੁਹਾਡਾ ਪੇਸ਼ਾ ਪੱਤਰਕਾਰਤਾ ਹੈ, ਤੁਸੀਂ ਆਪਣੇ ਖਿੱਤੇ 'ਚ ਮਸ਼ਹੂਰ ਹੋ।
ਨਹੀਂ ਮਾਨ ਸਾਹਿਬ, ਤੁਹਾਡੀ ਫੈਨ ਫੋਲੋਇੰਗ ਹੀ ਇੰਨੀ ਹੈ ਕਿ ਦੋ ਦੋ ਘੰਟੇ ਦੇ ਨੌਜਵਾਨ ਬਾਹਰ ਵੀ ਖੜੇ ਨੇ ਤੇ ਪੂਰਾ ਪੰਜਾਬ ਦੀ ਗੱਲ ਕਰੀਏ, ਪੂਰੇ ਭਾਰਤ ਵਰਸ਼ ਵਿੱਚ ਤੁਹਾਡੇ ਫੈਨ ਫੋਲੋਇੰਗ ਹੈ, ਇਸ ਕਰਕੇ ਤੁਹਾਨੂੰ ਉਹ ਚੀਜ਼ਾਂ ਮਾਣ ਬਖਸ਼ਦੇ ਨੇ ਜੀ।
ਨਹੀਂ, ਦੇਖੋ, ਜੇ ਮੈਂ ਇਹ ਆਪਣੇ ਆਪ ਨੂੰ ਇਹ ਸਮਝਣ ਲੱਗ ਗਿਆ, ਫਿਰ ਸਮਝੋ ਕੰਮ ਮੈਂ ਛੱਡਤਾ। ਫਿਰ ਮੈਂ ਆਪਦੀ ਮੋਟਰ ਤੇ ਬੈਠਿਆ ਕਰਾਂ ਤੇ ਮੈਂ ਫੀਲਿੰਗ ਲਈ ਜਾਇਆ ਕਰਾਂ ਪਿਛਲੇ ਵੀਡੀਓ ਦੇਖ ਕੇ, ਤੋਂ ਮੇਰੀ ਦੌੜ ਮੁੱਕ ਜੂਗੀ ਫਿਰ।
ਕਿਉਂਕਿ ਆਲਮੋਸਟ ਵੀਡੀਓ 'ਚ ਦੇਖ।
ਮੈਨੂੰ ਐਸੇ ਤਰ੍ਹਾਂ ਫਾਰਮਰ ਸਨ ਅੱਛਾ
ਨਹੀਂ ਤੁਸੀਂ
ਮੁੰਡੇ ਮਾਈਕ ਨੇੜੇ।
ਲੱਗਦਾ।
ਨਹੀਂ ਤੁਸੀਂ ਅਮ, ਤੁਸੀਂ ਪੁੱਛਿਆ ਨਾ ਤੇ ਮੈਂ ਇਹੀ ਕਵਾਂਗੀ, ਜਿਸ ਤਰ੍ਹਾਂ ਸਰ ਨੇ ਤੁਹਾਨੂੰ ਵੀ ਹੁਣੇ ਰਿਪਲਾਈ ਕੀਤਾ ਨਾ, ਇਹ ਸਭ ਤੋਂ ਵੱਡੀ ਗੱਲ ਹੈਗੀ ਹੈ ਆਪਣੀ ਲਾਈਫ 'ਚ ਗਰਾਊਂਡਡ ਤੇ ਹਿਊਮਿਲਿਟੀ ਰੱਖਣਾ।
ਥੱਲੇ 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 ਥੱਲੇ
ਅਮ, ਤੇ ਅਮ, ਮੇਰੇ ਲਈ ਮੇਰਾ ਅ, ਪੰਜਾਬ ਇੰਡਸਟਰੀ 'ਚ ਇਹ ਡੈਬਿਊ ਹੈਗਾ ਹੈ ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਸਰ ਦੇ ਨਾਲ ਕੰਮ ਕਰਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਔਨ ਕੈਮਰਾ ਵੀ ਤੇ ਆਫ ਕੈਮਰਾ ਵੀ। ਅ, ਕਦੀ ਵੀ ਆਪਣੀ ਸਕਸੈਸ ਨੂੰ ਉਹ ਸੀਰੀਅਸਲੀ ਨਹੀਂ ਲੈਂਦੇ। ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਗਰਾਊਂਡ ਲੈਵਲ ਤੇ ਆ ਕੇ ਲੋਕਾਂ ਨਾਲ ਗੱਲ ਕਰਕੇ ਇੱਕ ਫੀਡਬੈਕ ਲੈਣ ਦੀ, ਬਟ ਇੱਕ ਉਹਨਾਂ ਦੇ ਅੰਦਰ ਜਿਹੜੀ ਚਾਹ ਹੈਗੀ ਹੈ ਹੋਰ ਅ, ਆਪਣੇ ਆਪ ਆਪ ਨੂੰ you know ਅੱਗੇ ਲੈ ਕੇ ਜਾਣਾ, ਗਰੋ ਕਰਨਾ, ਗਰੋਥ ਓਰੀਐਂਟਡ ਹੋਣਾ, I think ਉਹ ਸਭ ਤੋਂ ਅ, ਵਧੀਆ ਗੱਲ ਹੈਗੀ ਹੈ ਜਿਹੜੀ ਮੈਂ ਸਰ ਨਾਲ ਰਹਿ ਕੇ ਸਿੱਖੀ ਹੈ।
ਠੀਕ ਹੈ, thank you.
Thank you ma'am. Thank you ma'am.
ਧੰਨਵਾਦ।
ਇੱਕ ਮਿੰਟ।
Just hold.
Sir, I think ਵੈਸੇ ਨਿਮਰਤ ਨੇ ਬਹੁਤ ਸਾਰਾ ਕੁਝ ਬਿਆਨ ਕਰ ਹੀ ਦਿੱਤਾ ਹੈਗਾ, ਬਟ
ਆਈਡੀ ਕੀ ਗੱਲ ਹੋ ਰਹੀ?
ਫੋਨ ਕਰੀ ਪੂਰੀ ਤਰ੍ਹਾਂ।
ਇੱਕ ਚੀਜ਼ ਜੋ ਹਮੇਸ਼ਾ ਫੀਲ ਹੁੰਦੀ ਹੈ ਸਾਨੂੰ, ਅਸੀਂ ਪ੍ਰੋਮੋਸ਼ਨਸ ਤੇ ਇੰਨਾ ਟਾਈਮ ਸਰ ਦੇ ਨਾਲ ਰਹੇ, ਅਸੀਂ ਸ਼ੂਟ ਦੇ ਇੰਨਾ ਟਾਈਮ ਨਾਲ ਰਹੇ, ਬਿਲਕੁਲ ਵੀ ਜਿਵੇਂ ਉਹ ਖੁਦ ਕਹਿ ਰਹੇ ਨੇ ਨਾ ਕਿ ਮੈਨੂੰ ਲੈਜੈਂਡ ਨਾ ਕਹੋ, ਉਹ ਫੀਲ ਹੀ ਨਹੀਂ ਹੋਣ ਦਿੰਦੇ ਹੈਗੇ। ਅਸੀਂ ਇੰਨੇ ਕੰਫਰਟੇਬਲ, ਇੰਨਾ ਜ਼ਿਆਦਾ ਕੰਫਰਟੇਬਲ ਫੀਲ ਕਰਦੇ ਹਾਂ, ਬਲਕਿ ਅ, ਜਿਵੇਂ ਲੋਕਾਂ ਦੇ ਮਨ ਦੇ ਵਿੱਚ ਥੋੜ੍ਹਾ ਬਹੁਤ ਡਰ ਰਹਿੰਦਾ ਨਾ, ਸਾਰੇ ਜਣੇ ਜਿਵੇਂ ਅਸੀਂ ਬਾਕੀਆਂ 'ਚ ਦੇਖਿਆ ਵੀ ਇਹ ਟੀਮ ਸਾਰੀ ਡਰ ਡਰ ਕੇ ਰਹਿੰਦੀ ਆ, ਪਰ ਸਾਨੂੰ ਡਰ ਜਿਹਾ ਨਹੀਂ ਲੱਗਦਾ ਹੈਗਾ ਸਾਨੂੰ ਕਿ he is such a nice person, such a gem of a person in that sense. ਤੇ ਪਿਆਰ ਵੰਡਦੇ ਆ ਤੇ ਤਾਂ ਹੀ ਇੰਨਾ ਸਾਰਾ ਪਿਆਰ ਮਿਲਦਾ ਇਹਨਾਂ ਨੂੰ ਲੋਕਾਂ ਤੋਂ।
ਮੈਮ, ਆਫ the record ਕੋਈ ਦੇਖਿਆ ਮਾਨ ਸਾਹਿਬ ਨੂੰ ਕਿਤੇ ਕੋਈ ਮਜ਼ਾਕ ਵਗੈਰਾ ਕਰਦੇ? ਕਿਉਂਕਿ ਅਸੀਂ ਜਦੋਂ ਤੋਂ ਵੀ ਦੇਖਦੇ ਜਾਂ ਫਿਲਮਾਂ 'ਚ ਬਹੁਤ ਸੀਰੀਅਸ ਜਿਹਾ ਕਰੈਕਟਰ ਇਹਨਾਂ ਦਾ ਰਹਿੰਦਾ, ਕਈ ਵਾਰੀ ਕੋਈ ਮਜ਼ਾਕ ਵਗੈਰਾ, ਹਾਸਾ ਮਜ਼ਾਕ ਵੀ ਕਰਦੇ ਦੇਖਿਆ?
ਨਹੀਂ ਨਹੀਂ, ਬਹੁਤ ਮਜ਼ਾਕ ਕਰਦੇ, ਬਹੁਤ ਮਜ਼ਾਕ ਕਰਦੇ ਆ, ਬਹੁਤ ਵਧੀਆ।
ਨਹੀਂ ਨਹੀਂ, ਅਸੀਂ ਬਹੁਤ ਫਨ ਕਰਦੇ। ਤੁਸੀਂ ਤੁਸੀਂ ਜਦੋਂ ਪੱਤਰਕਾਰ ਸਾਰੇ ਮੇਰੇ ਜਿੰਨੇ ਵੀ, ਵੈਸੇ ਤਾਂ ਮੈਂ ਚੰਡੀਗੜ੍ਹ ਨਾਲ ਵੀ ਕਿਹਾ, ਅਸੀਂ ਖੇਤਾਂ 'ਚ ਨਾ ਪੰਜ ਚਾਰ ਸੌ ਬੂਟਾ ਲਾਇਆ।
ਹਾਂਜੀ।
ਥੱਲੇ ਥੱਲੇ।
ਤੁਸੀਂ ਬਿਨਾਂ ਕੈਮਰਿਆਂ ਤੋਂ ਕਿਤੇ, ਆਹਾ ਤੁਹਾਡੇ ਕੋਲ ਨੰਬਰ ਹੈਗਾ ਜੁਨੇਜੇ ਦਾ, ਇੱਕ ਦਿਨ ਕੱਢ ਕੇ ਵੈਸੇ ਆਇਓ, ਪਹਿਲਾਂ ਆਪਾਂ ਗੱਲਾਂ ਬਾਤਾਂ ਮਾਰੀਏ ਦੋ ਚਾਰ ਘੰਟੇ, ਸਾਡੇ ਕੋਲ ਭੋਜਨ ਖਾਓ, ਫਿਰ ਤੁਸੀਂ ਪੜ੍ਹ ਸਕੋਗੇ ਵੀ ਅਸਲ 'ਚ ਕੀ ਹੁੰਦਾ ਨਾ। ਜੇ ਆਪਣੇ ਆਪਣੇ ਪੰਜਾਬ 'ਚ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਕਿ ਕਿਸੇ ਦੀ ਚੰਗਿਆਈ ਦੀ ਚਰਚਾ ਨਹੀਂ ਕਰਦੇ ਅਸੀਂ, ਅਸੀਂ ਬੁਰਾਈ ਦੀ ਗੱਲ ਕਰਦੇ ਹਾਂ। ਉਹੀ ਇੱਕ ਪ੍ਰੋਬਲਮ ਹੈ, ਪੰਜਾਬ ਐਡੇ ਵੱਡੇ ਪੰਜਾਬ ਤੋਂ ਇੰਨਾ ਕੁ ਰਹਿ ਗਿਆ ਔਰ ਅਜੇ ਵੀ ਇਹ ਮੈਨੂੰ ਸੰਭਾਵਨਾ ਲੱਗਦੀ ਹੈ ਜੋ ਹਾਲਾਤ ਹੈ ਕਿਤੇ ਹੋਰ ਨਾ ਛੋਟਾ ਕਰ ਦੇਣ। ਸੋ ਪ੍ਰੋਬਲਮ ਹੈ ਕਿਉਂਕਿ ਬਾਕੀ ਕੁਛ ਸੜਕਾਂ ਨੇ ਖਾ ਲੈਣਾ, ਕੁਝ ਜ਼ਮੀਨਾਂ ਅਕਵਾਇਰ ਹੋ ਕੇ ਖਾ ਜਾਣਾ। ਪੰਜਾਬ ਤਾਂ ਪੰਜ- ਮਤਲਬ ਸੜਕਾਂ ਤੇ ਆਰ ਪਾਰ ਵਾਲਾ ਪੰਜਾਬ ਰਹਿ ਜਾਣਾ, ਸਮਝੇ ਨਹੀਂ?
ਪਰ ਮਾਨ ਸਾਹਿਬ, ਪੰਜਾਬੀ ਤਾਂ ਪੂਰੇ ਸੰਸਾਰ 'ਚ ਨੇ, ਦਿਲਾਂ 'ਚ ਵੱਸਦੇ ਹੋ ਤੁਸੀਂ, ਤਾਂ ਮਤਲਬ ਉਹ ਗੱਲ ਨਹੀਂ ਹੈ ਕਿ ਪੰਜਾਬ ਤੁਸੀਂ ਕਹਿ ਰਹੇ ਹੋ, ਚਲੋ ਅਲੱਗ ਚੀਜ਼ ਹੈ, ਇੱਕ ਚੀਜ਼ ਵੱਧ ਰਹੀ ਹੈਗੀ ਹੈ, ਪਰ ਪੰਜਾਬ ਤਾਂ ਹਰ ਇੱਕ ਦੇ ਦਿਲ ਦੇ ਵਿੱਚ ਵੱਸਦਾ ਜੀ।
ਤੇ ਦਿਲ 'ਚ ਤਾਂ ਵਸਦਾ, ਪਰ ਸਾਡਾ ਖਿੱਤਾ ਤਾਂ ਹੌਲੀ ਹੌਲੀ ਛੋਟਾ ਹੋ ਰਿਹਾ ਨਾ, ਸੁੰਗੜ ਤਾਂ ਰਿਹਾ ਨਾ। ਅਗਲੀ ਜਨਰੇਸ਼ਨ ਬਾਹਰ ਨੂੰ ਭੱਜ ਗਈ। ਪੁਰਾਤਨ ਕਾਲ 'ਚ ਵੀ ਇਸ ਤਰ੍ਹਾਂ ਹੁੰਦਾ ਸੀ, ਅ, ਜਦੋਂ ਕਬੀਲੇ ਵੱਸਦੇ ਸੀ, ਇੱਕ ਕਬੀਲਾ ਜਿੱਥੇ ਵੱਸਦਾ ਸੀ ਉਹ ਤੋਂ ਖਾਸੀ ਅੱਗੇ ਜਾ ਕੇ ਜ਼ਮੀਨਾਂ ਵਲਦਾ ਸੀ, ਪਰ ਉੱਥੇ ਬੱਚਿਆਂ ਨੂੰ ਛੱਡ ਕੇ ਵਾਪਸ ਆ ਜਾਂਦੇ ਸੀ। ਪਰ ਪਿੱਛ ਜਦੋਂ ਤੋਂ ਆਹ ਕਲੋਨੀਅਲ ਰੂਲ ਆਏ ਨੇ, ਇਸ ਤਰ੍ਹਾਂ ਦੀ ਚਕਾਚੌਂਧ ਸਾਡੇ ਦਿਮਾਗਾਂ 'ਚ ਪਾਤੀ ਵੈਸਟ ਨੇ ਕਿ ਸਾਨੂੰ ਲੱਗਦਾ ਵੈਸਟ ਵੱਡਾ ਹੋ ਗਿਆ ਸਤ। ਹਾਲਾਂਕਿ ਜੇ ਅਸੀਂ ਗਰਾਊਂਡ 'ਤੇ ਦੇਖੀਏ ਤਾਂ ਬਹੁਤ ਵੱਡੇ ਸੀ ਅਸੀਂ ਦਿਮਾਗੀ ਤੌਰ 'ਤੇ ਵੀ ਹਰ ਤਰ੍ਹਾਂ ਨਾਲ, ਔਰ ਸਾਨੂੰ ਇਸ ਤਰ੍ਹਾਂ ਬਣਾ ਤਾ ਕਿ ਪੰਜਾਬੀ ਗਵਾਰ ਹੁੰਦੇ ਆ ਵੀ ਅਨਪੜ੍ਹ ਹੁੰਦੇ ਆ। ਐਡੀ ਵੱਡੀ ਜਿਹੜੀ ਯੂਨੀਵਰਸਿਟੀ ਫੂਕੀ ਸੀ ਸਾਡੀ, ਉਹ ਉਹ ਪੰਜਾਬ 'ਚ ਹੀ ਸੀ ਤੇ ਅਸੀਂ ਵਧੀਆ ਸੀ ਲੋਕ, ਪਰ ਸਾਨੂੰ ਬਣਾ ਇਸ ਤਰ੍ਹਾਂ ਦਿੱਤਾ ਉਹਨਾਂ ਨੇ, ਕਲੋਨੀਅਲ ਰੂਲ ਨੇ।
ਜੀ ਬਿਲਕੁਲ।
ਸੋ ਮੈਨੂੰ ਲੱਗਦਾ ਕਿ ਜੇ ਸਾਡੀ ਜਨਰੇਸ਼ਨ ਜਿਹੜੀ ਪਰਮਾਨੈਂਟ ਸੈਟਲਮੈਂਟ ਆ ਨਾ, ਉਹਦੇ ਕਰਕੇ ਸਭ ਤੋਂ ਵੱਡਾ ਖੋਰਾ ਲੱਗ ਰਿਹਾ ਪੰਜਾਬ ਨੂੰ।
ਮੈਂਬਰ
ਮੰਨ ਲਓ ਇੱਕ ਜਨਰੇਸ਼ਨ ਜਾਂਦੀ ਹੈ, ਜਦੋਂ ਉਹਨਾਂ ਦੇ ਬੱਚੇ ਵੱਡੇ ਹੋ ਜਾਂਦੇ, ਉਹਨਾਂ ਨੂੰ ਸੈਟਲ ਕਰਕੇ ਤੇ should come back, ਉਹਦੇ ਨਾਲ ਸਾਡਾ ਖਿੱਤਾ ਭਰਿਆ ਰਹੂਗਾ। ਨਹੀਂ ਤਾਂ ਤੁਸੀਂ ਅ, ਕੋਈ ਅਤਕਥਨੀ ਨਹੀਂ, ਪੰਜਾਂ ਸਾਲਾਂ ਬਾਅਦ ਤੁਸੀਂ ਮਾਈਨੋਰਿਟੀ 'ਚ ਆ ਜਾਓਗੇ ਪੰਜਾਬ 'ਚ।
ਜੀ ਠੀਕ, ਮੈਂ ਵੱਲ ਕਰਿਓ, ਮੈਂ
ਠੀਕ ਹੈ ਸਰ।
ਠੀਕ ਹੈ ਸਰ।
ਵੱਲ ਅੱਗੇ ਆਈਡੀ ਕਰੋ।
ਹਾਂਜੀ।
ਥੋੜੇ ਮੈਮ
ਸਰ, ਥੋੜੇ ਆਈਡੀਆਂ
ਆਈਡੀ ਨੀਚੇ ਕਰ।
ਥੋੜਾ
ਆਈਡੀ ਥੱਲੇ ਕਰ ਲਓ।
ਥੋੜੀ ਥੱਲੇ ਗੱਲ, ਬੀਬੀ ਸਵਰਨ ਕੌਰ ਨਾਲ ਗੱਲ ਕਰੋ।
ਨਾਲ ਕਰ ਲਓ, ਨਾਲ ਕਰ ਲਓ, ਥੋੜਾ ਨੀਚੇ ਕਰ ਲਓ ਆਈਡੀ।
ਹਾਂਜੀ ਸਰ, ਉਹ ਫਿਲਮ ਦੇ ਵਿੱਚ ਨਾ ਬਹੁਤ ਸੋਹਣਾ ਲੱਗ ਰਿਹਾ ਜਿੱਥੇ ਜਿੱਥੇ ਤੁਸੀਂ ਇਹਨਾਂ ਨੂੰ ਸਵਰਨ ਕਰੇ,
ਮੈਮ
ਪਹਿਲਾਂ ਮੇਰੀ ਲੱਗਦੀ ਹੋ ਰਹੀ ਹੈ ਸਾਰੀ ਫਿਲਮ 'ਚ।
ਇੰਨਾ ਸੋਹਣਾ ਲੱਗਿਆ ਨਾ ਉਹ, ਬਹੁਤ ਵਧੀਆ ਆਇਆ ਉਹ ਇਮੋਸ਼ਨ।
ਸਰ, ਤੁਸੀਂ ਵੀ ਮਾੜਾ ਨਾਲ ਹੋ ਜਾਓ, ਨਾਲ ਹੋ ਜਾਓ।
ਨਾਲ ਹੋ ਜਾਓ।
ਨਹੀਂ, ਮੈਂ ਤਾਂ ਨਾਲ ਹੈ।
ਫੋਨ ਆ ਰਿਹਾ ਤੁਹਾਡਾ, ਫੋਨ ਆ ਰਿਹਾ, ਫੋਨ ਆ ਰਿਹਾ।
ਮੈਮ, ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚੋਂ ਚੜ੍ਹਦੇ ਲਹਿੰਦੇ ਰੰਗ ਤੁਸੀਂ ਦੇਖੇ ਨੇ ਪੰਜਾਬ ਪੰਜਾਬੀ ਇੰਡਸਟਰੀ ਦੀ, ਤੇ ਹੁਣ ਤੇ ਪਹਿਲਾਂ 'ਚ ਕੀ ਫਰਕ ਲੱਗਿਆ ਤੇ ਇਸ ਫਿਲਮ ਦੇ ਵਿੱਚ ਖਾਸੀਅਤ ਕੀ ਹੈ ਜੀ?
ਕੋਈ ਫਿਲਮ ਨਹੀਂ, ਤੁਸੀਂ ਇਹ ਫਿਲਮ ਦੇਖੋਗੇ ਤਾਂ ਤੁਹਾਨੂੰ ਇਹ ਲੱਗੇਗਾ ਕਿ ਪੰਜਾਬੀ ਦੀ ਫਿਲਮ ਇੰਨੀ ਅੱਛੀ ਨਹੀਂ ਹੋ ਸਕਦੀ।
ਥੱਲੇ ਥੱਲੇ।
ਇਹ ਕੈਮਰਾ ਪੁਆਇੰਟ ਆਫ View ਤੋਂ ਟੈਕਨੀਕਲੀ ਇਹ ਫਿਲਮ ਬੈਸਟ ਫਿਲਮ ਹੈ। ਮੈਂ ਇੰਨੀਆਂ ਫਿਲਮਾਂ ਕੀਤੀਆਂ ਨੇ, ਮੈਂ ਕਹਾਂਗੀ ਕਿ ਇਹਦੀ ਮੇਕਿੰਗ ਔਰ ਇਹਦੇ ਵਿੱਚ ਐਕਟਿੰਗ ਹੈ ਜਿਹੜੀ, ਔਰ ਜਿਹੜੇ ਸਾਰੇ ਕੈਰੈਕਟਰਸ ਹੈ, ਐਂਡ ਸਪੈਸ਼ਲੀ ਬੱਬੂ ਮਾਨ ਜੀ ਤੇ ਗੁਰੂ ਰੰਧਾਵਾ, ਗੁੱਗੂ ਗਿੱਲ ਜੀ ਤੇ ਅਹ, ਨਿਮਰਤ ਤੇ ਇਹ ਅਸ਼ਨੀਨ।
ਮੈਮ ਤੇ ਤੁਸੀਂ।
ਇਹ ਚਾਚੀ ਆਪਣੀ ਤਾਰੀਫ ਨਹੀਂ ਕਰਦੇ।
ਨਹੀਂ ਨਹੀਂ, ਇਹ ਮਤਲਬ ਕਮਾਲ ਦੇ ਕੈਰੈਕਟਰਸ ਨੇ, ਤੁਹਾਨੂੰ ਸਾਰੇ ਅਲੱਗ ਲੱਗਣਗੇ ਕੈਰੈਕਟਰਸ।
ਇਹ ਜੜ ਹੈ ਸਾਰਿਆਂ ਦੀ।
ਮਤਲਬ ਕੋਈ ਆਪਣੇ ਡਾਇਰੈਕਟਰ ਨੇ ਇੰਨੀ ਖੂਬਸੂਰਤੀ ਨਾਲ, ਧੀਰਜ ਜੀ ਨੇ ਉਹਨਾਂ ਨੂੰ ਪਰੋਇਆ ਕਿ ਐਂ ਲੱਗਦਾ ਵੀ ਕੈਰੈਕਟਰ ਆਪਣੇ ਆਪ ਚੱਲ ਰਿਹਾ ਔਰ ਫਿਲਮ ਕਿਤੇ ਖੜਦੀ ਨਹੀਂ ਹੈ, ਚਾਹੇ ਉਹ ਮਿਊਜ਼ਿਕ ਪੱਖੋਂ ਹੈ, ਚਾਹੇ ਐਕਟਿੰਗ ਪੱਖੋਂ ਹੈ, ਚਾਹੇ ਕੈਰੈਕਟਰਸ ਪੱਖੋਂ ਹੈ, ਚਾਹੇ ਕਨਫਲਿਕਟ ਹੈ। Story end with a very Good point.
Thank you.
Start with a good point.
Actors ਦੀ ਗੱਲ ਕਰੀਏ, ਜਿਵੇਂ ਅੱਜ ਕੱਲ੍ਹ ਦੀ ਕੁੜੀਆਂ ਦੀ ਗੱਲ ਕਰਦੇ ਆ ਤਾਂ ਸਿਰ ਤੇ ਚੁੰਨੀ ਲੈਣ ਤੋਂ ਬੜੀ ਕਤਰਾਉਂਦੀਆਂ ਨੇ।
ਹੂੰ
ਜੇ ਆਪਾਂ ਗੱਲ ਕਰੀਏ, ਤੁਸੀਂ ਉਹ ਟਾਈਮ ਵੀ ਅਹ, ਹੰਢਾਇਆ ਤੇ ਹੁਣ ਦਾ ਟਾਈਮ ਵੀ ਹੰਢਾ ਰਹੇ ਹੋ।
ਹੂੰ ਹੂੰ
ਜਿਵੇਂ ਗੱਲ ਕਰੀ ਤਾਂ ਕੁਝ ਸਿੱਖਣ ਦਾ ਫਰਕ ਲੱਗਦਾ ਜੀ, ਨਵੀਆਂ ਕੁੜੀਆਂ ਸਿੱਖ ਰਹੀਆਂ ਨੇ ਉਹ ਚੀਜ਼ਾਂ?
ਅੱਜ ਤੇ ਚਾਚੀ ਸਵਰਨ ਕੌਰ ਨੇ ਵੀ ਲਈ ਚੁੰਨੀ।
ਮੈਂ ਸਵਾਲ ਹੀ ਤਾਂ ਇਹ ਪੁੱਛਿਆ ਨਾ।
ਪਤਾ ਕੀ ਹੈ, ਸਿਰ ਤੇ ਚੁੰਨੀ ਲੈਣਾ is not Punjabi culture. ਉਸ ਕਲਚਰ ਨੂੰ ਹੰਡਾਉਣਾ, ਕਿਵੇਂ ਤੁਸੀਂ ਪੰਜਾਬੀ ਬੋਲਣੀ ਹੈ,
ਉਹ ਧਾਰਮਿਕ।
ਰਹਿਣਾ ਜੀ,
ਕਿਵੇਂ ਰਹਿਣਾ ਹੈ, ਕਿਵੇਂ ਬੜਿਆਂ ਦੀ ਇੱਜ਼ਤ ਕਰਨੀ ਹੈ, ਉਹ ਸਾਡੀ ਪੰਜਾਬੀ ਸੰਸਕ੍ਰਿਤੀ ਹੈ। ਅਸੀਂ ਉਹ ਚਾਹੇ ਪੈਂਟਾਂ ਪਾ ਕੇ ਕਰ ਲਈਏ, ਚਾਹੇ ਸੂਟ ਪਾ ਕੇ ਕਰ ਲਈਏ, ਪੰਜਾਬੀ ਕਲਚਰ ਉੱਥੇ ਹੀ ਰਹੇਗੀ, ਕਿਤੇ ਨਹੀਂ ਜਾਂਦੀ, ਕਿਉਂਕਿ ਜਿਹੜੀ ਕੁੜੀ ਪੰਜਾਬ 'ਚ ਪੈਦਾ ਹੋਈ ਹੈ, ਉਹ ਕਦੇ ਬਦਲ ਨਹੀਂ ਸਕਦੀ।
ਹਾਂਜੀ, ਬਾਹਰਲਾ ਪਹਿਰਾਵਾ।
Thank you.
Thank you.
ਮਤਲਬ ਦਿਲੋਂ ਪੰਜਾਬੀ।
ਬਿਲਕੁਲ, ਫੋਟੋ ਕਰਾ ਦਿਲੋਂ ਪੰਜਾਬੀ।
ਦਿਲੋਂ ਪੰਜਾਬੀ।
ਠੀਕ ਹੈ ma'am, thank you ਭਾਜੀ, thank you.
ਆ ਫੜੀ ਯਾਰ, ਆ ਆਪਣਾ ਮਾਈਕ। ਲਓ ਜੀ, ਮਾੜਾ ਹੁਣ ਕਰਿਓ।
ਆ ਆਈਡੀ ਦਿਓ ਸਰ।